ਸ਼ਹੀਦੀ ਜੋੜ ਮੇਲਿਆਂ ਨੂੰ ਸਮਰਪਿਤ ਜਿੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵੱਡੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉੱਥੇ ਹੀ ਸੁਲਤਾਨਪੁਰ ਲੋਧੀ ਵਿੱਚ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਮਹਿਰਾ ਬਿਰਾਦਰੀ ਵੱਲੋਂ ਸਵੇਰ ਤੋਂ ਹੀ ਦੁੱਧ ਦਾ ਲੰਗਰ ਲਗਾਇਆ ਗਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਅੱਜ ਦਾ ਦਿਨ ਜਿਹੜਾ ਬੜਾ ਨਾ ਹੈਗਾ ਇੱਕ ਕਹਿ ਸਕਦੇ ਆ ਵੀ ਜਿਹੜਾ ਮੋਤੀ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ। ਔਰ ਜਿਹੜੇ ਦਿਹਾੜੇ ਚੱਲ ਰਹੇ ਆ ਸ਼ਹੀਦੀ ਦਿਹਾੜੇ, ਇਹਦੇ ਵਿੱਚ ਇਹ ਦਿਨ ਵੀ ਬੜਾ ਇੱਕ ਆਉਂਦਾ ਜਿਹਦੇ ਵਿੱਚ ਦੁੱਧ ਦੀ ਸੇਵਾ ਕੀਤੀ ਤੇ ਸਾਰੇ ਜਿਹੜੇ ਸਮਾਜ ਵੱਲੋਂ ਅੱਜ ਦੇ ਦਿਨ ਦੁੱਧ ਦਾ ਲੰਗਰ ਲਾਇਆ ਜਾਂਦਾ, ਜਿਹਦੇ ਵਿੱਚ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਸਾਰੇ ਪਰਿਵਾਰਾਂ ਨੇ ਮਿਲ ਕੇ ਸੇਵਾ ਕੀਤੀ ਔਰ ਲੰਗਰ ਲਾਇਆ ਔਰ ਆਪਣੇ ਸ਼ਹੀਦਾਂ ਨੂੰ, ਆਪਣੇ ਜਿਹੜੇ ਵੱਡਿਆਂ ਨੂੰ ਯਾਦ ਕੀਤਾ। ਇਹ ਦਿਹਾੜੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਇਹਦੇ ਵਿੱਚ ਸਾਰੀ ਸੰਗਤ ਜਿਹੜੀ ਆ ਉਹ ਸਾਹਿਬਜ਼ਾਦਿਆਂ ਨੂੰ, ਗੁਰੂ ਸਾਹਿਬ ਦੇ ਪਰਿਵਾਰ ਨੂੰ, ਗੁਰੂ ਸਾਹਿਬ ਨੂੰ ਬੜੇ ਹੀ ਮੈਂ ਕਹਿ ਸਕਦਾ ਵੀ ਵੈਰਾਗਮਈ ਤਰੀਕੇ ਨਾਲ ਯਾਦ ਕਰਦੀ ਆ। ਅੱਜ ਦਾ ਦਿਨ ਜਿਹੜਾ ਕਈ ਤਾਂ ਥੱਲੇ ਸੌਂਦੇ ਆ, ਕਈ ਕੱਪੜਾ ਨਹੀਂ ਉੱਪਰ ਲੈਂਦੇ ਔਰ ਆਪਣੀਆਂ ਅੱਖਾਂ ਨਾਲ ਬੰਦਾ ਦੇਖ ਕੇ ਜਿੱਦਾਂ ਉੱਥੇ ਜਾਂਦੇ ਫਤਿਹਗੜ੍ਹ ਸਾਹਿਬ ਜਾਂ ਹਰ ਜਿੱਦਾਂ ਵੀ ਕਿਸੇ ਦਾ ਕੋਈ ਤਰੀਕਾ ਆ, ਉਹ ਦਿਨ ਜਿਹੜਾ ਸ਼ਹੀਦੀ ਦਿਹਾੜੇ ਦਾ ਜਿਹੜੇ ਦਿਨ ਆ ਨਾ, ਉਹਨੂੰ ਆਪਣੇ ਜਿਹੜੇ ਯਾਦ ਦੇ ਵਿੱਚ ਔਰ ਆਪਣੇ ਬੱਚਿਆਂ ਨੂੰ ਅਗਾਂਹ ਇਹ ਦਿਹਾੜੇ ਦੱਸਦੇ ਆ ਵੀ ਕਿੱਦਾਂ ਸਾਡੇ ਜਿਹੜੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਕਿੰਨੀ ਛੋਟੀ ਉਮਰ ਦੇ ਵਿੱਚ ਸ਼ਹਾਦਤਾਂ ਦਿੱਤੀਆਂ ਸੀ, ਉਹ ਬੱਚਿਆਂ ਨੂੰ ਜਿਹੜਾ ਇਹ ਦੱਸਿਆ ਜਾਂਦਾ।
ਅੱਜ ਦਾ ਲੰਗਰ ਬਾਬਾ ਮੋਤੀ ਲਾਲ ਮਹਿਰਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ। ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ 3 ਦਿਨ ਸੇਵਾ ਕਰਦੇ ਰਹੇ। ਪਹਿਲੇ ਦਿਨ ਆਪ ਜੀ ਨੇ ਆਪਣੇ ਸਾਰੀਆਂ ਮੋਹਰਾਂ ਉਹਨਾਂ ਨੂੰ ਦਿੱਤੀਆਂ ਤੇ ਮਿਸਿਜ ਦੇ ਘਰ ਵਾਲੀ ਦੇ ਗਹਿਣੇ ਵੀ ਦਿੱਤੇ। ਦੂਸਰੇ ਦਿਨ ਉਹਨਾਂ ਦੇ ਕੋਲੋਂ ਉਹਨਾਂ ਨੇ ਮਕਾਨ ਵੀ ਲਿਖਵਾ ਲਿਆ ਤੇ ਬਾਅਦ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ। ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਾ ਤੇ ਉਹਨਾਂ ਨੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਤੇ ਸਾਹਿਬਜ਼ਾਦਿਆਂ ਦੀ ਇਹ ਲਾਸਾਨੀ ਸ਼ਹਾਦਤ ਆ, ਪੂਰਾ ਸਿੱਖ ਜਗਤ ਬਲਕਿ ਹੋਰ ਦੂਸਰੀਆਂ ਵੀ ਆਪਣੇ ਜਿੰਨੇ ਵੀ ਬੰਦੇ ਆ ਸਾਰੇ ਯਾਨੀ ਕਿ ਇਹਨਾਂ ਨੂੰ ਸ਼ਹਾਦਤਾਂ ਨੂੰ ਯਾਦ ਕਰਦੇ ਆ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਤੇ ਉਹਨਾਂ ਦੀ ਯਾਦ ਦੇ ਵਿੱਚ ਰਹਿੰਦੇ ਆ।